ਹਾਂਜੀ ਸਰ, ਜਿਹੜਾ ਹਾਦਸਾ ਵਾਪਰਿਆ ਕੀ ਲੱਗਦਾ ਸੀ ਤੁਹਾਡਾ ਤੇ ਕੀ ਹਾਲਾਤ?
ਮੇਰਾ ਮੇਰਾ ਸੱਕਾ ਭਤੀਜਾ ਜੀ।
ਕੀ ਨਾਂ ਸੀ ਉਹਦਾ?
ਗੁਰਮੀਤ ਸਿੰਘ ਪੁੱਤਰ ਕਰਨੈਲ ਸਿੰਘ, ਪਿੰਡ ਇਬਰਾਹਿਮਵਾਲ। ਪਹਿਲਾਂ ਹੋਮਗਾਰਡ 'ਚ ਨੌਕਰੀ ਕਰਦਾ ਰਿਹਾ ਤੇ ਹੁਣ ਦੋ ਸਾਲ ਤੋਂ ਘਰ ਆ ਗਏ।
ਅੱਛਾ ਜੀ। ਠੀਕ ਹੈ।
ਅੱਜ ਅੱਜ- ਅੱਜ ਸਵੇਰੇ ਘਰੋਂ ਤੜਕੇ ਚਾਰ ਵਜੇ ਚੱਲਿਆ, ਚੰਡੀਗੜ੍ਹ ਜਾ ਰਿਹਾ ਸੀ।
ਸਵੇਰੇ ਚਾਰ ਵਜੇ ਜਾ ਰਹੇ ਸੀ ਚੰਡੀਗੜ੍ਹ ਨੂੰ।
ਅੱਛਾ।
ਬੇਟੀ ਦੀ ਪੀਸੀ ਲੈਣੀ, ਪੀਸੀ ਬਣਵਾ ਕੇ ਲਿਆਉਣੀ ਸੀ ਉੱਥੋਂ, ਤੇ ਇੱਥੇ ਆ ਕੇ ਤੇ ਦੇਖਿਆ ਐਕਸੀਡੈਂਟ।
ਠੀਕ ਹੈ।
ਆ ਬਿਲਕੁਲ ਰੋਂਗ ਸਾਈਡ ਤੇ ਹੋਇਆ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਿਹੜਾ ਹਾਦਸਾ?
ਸਾਨੂੰ ਇੱਥੇ ਗੱਡੀ ਵਾਲਿਆਂ ਨੇ ਦੱਸਿਆ ਫੋਨ ਕਰਕੇ। ਉਹ ਪਿੰਡ ਦੇ ਬੰਦੇ ਸੀ, ਸਬਜ਼ੀ ਲੈਣ ਜਾਣ ਡੇ ਸੀ ਜਲੰਧਰ, ਵਿਆਹ ਸੀ ਉਹਨਾਂ ਦੇ।
ਹੂੰ ਹੂੰ
ਉਹਨਾਂ ਨੂੰ ਮਗਰੋਂ ਆ ਕੇ ਦੇਖਿਆ, ਫਿਰ ਉਹਨਾਂ ਚੱਕ ਕੇ ਤੇ ਇਹਨੂੰ ਨਾਲ ਸਾਨੂੰ ਫੋਨ ਕਰਤਾ ਵੀ ਇੱਦਾਂ ਗੁਰਮੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਮੌਕੇ ਤੇ ਮੌਤ ਹੋ ਗਈ।
ਤੇ ਹਾਦਸਾ ਕਿਹਦੇ ਨਾਲ ਵਾਪਰਿਆ ਹੈਗਾ?
ਟਰੱਕ ਆ, ਟਿੱਪਰ ਬ- ਮਿੱਟੀ ਦਾ ਭਰਿਆ।
ਤੇ ਉਹਦੇ ਨਾਲ ਟੱਕਰ ਹੋਈ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਵੀ ਜਿਹੜੇ ਟਿੱਪਰ ਬੰਦ ਵੀ ਕੀਤੇ ਗਏ ਨੇ ਪਰ ਫਿਰ ਵੀ ਲਗਾਤਾਰ ਜਿਹੜੇ?
ਪਰ ਨਹੀਂ, ਇਹ ਪਰਵਾਹ ਨਹੀਂ ਕਰਦੇ ਕਿਉਂਕਿ ਜਿਹੜੀ ਹਾਈਵੇ ਬਣ ਰਹੀ ਹੈ ਨਾ, ਇਹ ਜ਼ਿਆਦਾ ਗੱਡੀਆਂ ਉਹਨਾਂ ਟਿੱਪਰ ਉਹਨਾਂ ਦੇ ਹੀ ਆ।
ਹੂੰ
ਇਹ ਇੱਕ ਤਾਂ ਓਵਰ ਸਪੀਡ ਚਲਾਉਂਦੇ ਆ, ਇੱਕ ਇਹਨਾਂ ਨੂੰ ਲਾਲਚ ਹੁੰਦਾ ਵੀ ਵੱਧ ਤੋਂ ਵੱਧ ਗੇੜੇ ਲਾਈਏ। ਉਸ ਉਸ ਕਰਕੇ ਵੀ ਦੇਖਦੇ ਨਹੀਂ ਕਿ ਵੀ ਅਸੀਂ ਕਿਹੜੀ ਸਪੀਡ ਤੇ ਜਾ ਰਹੇ, ਕਿੱਧਰ ਜਾ ਰਹੇ, ਕਿੱਧਰ ਨਹੀਂ ਜਾ ਰਹੇ। ਆਹ ਤੇ ਸ਼ਰੇਆਮ ਇਹਨੂੰ ਰੋਂਗ ਸਾਈਡ ਆ ਕੇ ਤੇ ਹੁਣ ਤਾਂ ਸਕੂਟੀ ਥੱਲੇ ਜਾਣ ਲਈ ਜਗ੍ਹਾ ਵੀ ਕੋਈ ਨਹੀਂ ਛੱਡੀ ਇਹਨੇ, ਜਿੱਥੇ ਆ ਕੇ ਇਹਨੇ ਉਹਦੇ ਉੱਤੇ ਗੱਡੀ ਚਾੜ੍ਹ ਕੇ ਉਹਨੂੰ ਐਟ the spot ਡੈਥ ਕਰਤੀ ਤੇ ਆਪ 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 ਡਰਾਈਵਰ ਗੱਡੀ ਮੌਕੇ ਤੇ ਛੱਡ ਕੇ ਭੱਜ ਗਿਆ।
ਆ ਦੇਖੋ ਜਗ੍ਹਾ ਬਿਲਕੁਲ ਰੋਂਗ ਸਾਈਡ।
ਹੋ ਸਕਦਾ ਜੇ ਇੱਥੇ ਮੌਕੇ ਤੇ ਉਹਨੂੰ ਮਾੜੀ ਮੋਟੀ ਕੋਈ ਟ੍ਰੀਟਮੈਂਟ ਦਿੰਦਾ ਤਾਂ ਕੋਈ ਅੱਗੇ ਹੋ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਜੋ ਕਾਰਵਾਈ ਬਣਦੀ ਕਿਉਂ ਜੀ।
ਸਰ, ਕੀ ਮਾਮਲਾ, ਕਿਵੇਂ ਵਾਪਰਿਆ ਹਾਦਸਾ?
ਤੇਲ।
ਭਾਜੀ, ਹੁਣੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਪਿੰਡ ਜੱਗਾਂ ਕੋਲ ਐਕਸੀਡੈਂਟ ਹੋਇਆ ਵਾ ਜੀ, ਤੇ ਅਸੀਂ ਮੌਕੇ ਤੇ ਆਣ ਕੇ ਦੇਖਿਆ ਤੇ ਆਦਮੀ ਦੀ ਡੈਥ ਹੋਈ ਸੀ ਵਿਚਾਰੀ, ਗੁਰਮੀਤ ਸਿੰਘ ਦਾ ਨਾਮ ਜੀ, ਤੇ ਸਕੂਟਰੀ ਦੇ ਉੱਤੋਂ ਦੀ ਜਿਹੜੀ ਅ, ਟਰੱਕ ਲੰਘਿਆ ਹੋਇਆ ਸੀਗਾ ਤੇ ਜਿਹੜਾ ਡੈੱਡ ਬੋਡੀ ਉਹ ਅਸੀਂ ਹਸਪੀਟਲ ਭੇਜ ਦਿੱਤੀ ਹੈ ਜੀ, ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਜੀ।
ਠੀਕ ਆ। ਠੀਕ ਹੈ।